ਸੋ ਜਿਹੜੇ ਇਹਨਾਂ ਨੇ ਚੇਂਜਸ ਹੁਣ ਲੈ ਕੇ ਆ ਰਹੇ ਹੈਗੇ ਆ, ਉਹ ਜਿਹੜੀ ਸਾਰੀ ਸਟਰੀਮਸ ਹੈਗੀਆਂ, high wage, low wage, along with the P R support, dual intention L M I As, there will be a cap. So in these complaints, what has happened and what um, employers and agents aren't realizing, ਇਹਨਾਂ ਨੇ ਜਿਹੜਾ ਵਰਕਰ ਹੈਗਾ ਹੁਣ ਕਿਸੇ ਨੂੰ ਨਹੀਂ ਬਖਸ਼ਣਾ ਹੈ। ਸੋ ਤੁਸੀਂ ਚੈੱਕ ਲਈ ਜਾਈਓ, ਜਿਹੜੇ ਟੈਕਸਸ ਹੈਗੇ ਉਹ ਤੁਹਾਡੇ ਹੈਡੇਕ, ਸਾਡਾ ਹੈਡੇਕ ਨਹੀਂ ਹੈਗਾ। ਸੋ ਹਜ਼ਾਰ ਡਾਲਰ ਤੁਹਾਡੇ ਮਹੀਨੇ ਦਾ ਟੈਕਸ ਬਣੇਗਾ, ਉਸ ਤੋਂ ਉੱਤੇ ਤੁਸੀਂ ਪੰਜਾਹ ਹਜ਼ਾਰ ਡਾਲਰ ਸਾਨੂੰ ਬਾਏ ਕਰਨ ਦੇ ਦਿੱਤੇ ਹੈਗੇ ਆ। ਸੋ ਐਂਡ ਆਫ the ਡੇ ਜਾ ਕੇ ਹੰਡਰਡ ਥਾਊਸੈਂਡ ਡਾਲਰਸ ਦਾ ਚੱਕਰ ਪੈਂਦਾ ਹੈ।
ਸੋ ਇਸ ਦਾ ਕੀ ਮਤਲਬ ਅ, ਅਸੀਂ ਇਹ ਕੱਢੀਏ ਕਿ ਕੀ ਹੁਣ ਐਲਐਮਆਈਏ ਦੀ ਸੇਲਸ ਬੰਦ ਹੋ ਜਾਏਗੀ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਕੈਨੇਡੀਅਨ ਸਰਕਾਰ ਨੇ ਕੁਝ ਅਹਿਮ ਫੈਸਲੇ ਲਏ ਨੇ, ਜਿਸ ਨਾਲ ਕਿ ਉਹ ਟੈਂਪਰੇਰੀ ਫੋਰਨ ਵਰਕਰਸ ਦੇ ਨਾਲ ਜਿਹੜਾ ਫਰਾਡ ਹੋ ਰਿਹਾ ਸੀ, ਉਹਨਾਂ ਨਾਲ ਜਿਹੜੀ ਧੋਖਾਧੜੀ ਹੋ ਰਹੀ ਸੀ, ਇਸ ਨੂੰ ਰੋਕਣ ਦੇ ਯਤਨ ਕੀਤੇ ਜਾ ਰਹੇ ਨੇ। ਇਹ ਫੈਸਲੇ ਜਿਹੜੇ ਆਏ ਨੇ, ਕੀ ਇਸ ਨਾਲ ਐਲਐਮਆਈਏ ਦੀ ਜਿਹੜੀ ਸੇਲਸ ਹੋ ਰਹੀਆਂ ਸੀ ਉਹ ਬੰਦ ਹੋ ਜਾਣਗੀਆਂ? ਕੀ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ ਉਹਨਾਂ ਨੂੰ ਕੁਝ ਰਿਲੀਫ ਮਿਲੇਗੀ? ਇਸ ਬਾਰੇ ਆਓ ਵਿਸਥਾਰ ਵਿੱਚ ਗੱਲਬਾਤ ਕਰਦੇ ਹਾਂ ਨੀਰਾ ਅਗਨੀਹੋਤਰੀ ਜੀ ਨਾਲ, ਅ, ਜਿਹੜੇ ਕਿ ਸਾਡੇ ਇਮੀਗ੍ਰੇਸ਼ਨ ਸੰਬੰਧੀ ਪ੍ਰੋਗਰਾਮਸ ਦੇ ਮਹਿਮਾਨ ਹੁੰਦੇ ਨੇ। ਆਪ ਇਹ ਸਰਟੀਫਾਈਡ ਰੈਗੂਲੇਟਡ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਨੇ ਤੇ ਆਓ ਇਹਨਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਲਈਏ ਕਿ ਇਹ ਮੈਜਰਸ ਦਾ ਕੀ ਇੰਪੈਕਟ ਪਏਗਾ, ਪਹਿਲਾਂ ਕੀ ਕੀ ਚੇਂਜਸ ਆ ਰਹੇ ਨੇ ਤੇ ਕੀ ਇਸ ਦਾ ਇੰਪੈਕਟ ਪਏਗਾ। ਨੀਰਾ ਜੀ, ਜੀ ਆਇਆਂ ਨੂੰ, welcome to the program. So Neera ji, ਜਿਹੜੇ ਇਹ ਇੰਟਰੋਡਿਊਸ ਕੀਤੇ ਗਏ ਨੇ ਅ, ਨਵੇਂ ਮੈਜਰਸ, ਪਹਿਲਾਂ ਤਾਂ ਸਾਨੂੰ ਦੱਸੋ ਕੀ ਕੀ ਇੰਟਰੋਡਿਊਸ ਕੀਤਾ ਗਿਆ ਹੈ ਤੇ ਖਾਸ ਤੌਰ ਤੇ ਐਲਐਮਆਈਏ ਦੇ ਬਾਰੇ, ਜਿਹੜੀ ਸੇਲਸ ਦੇ ਬਾਰੇ ਅਸੀਂ ਬਹੁਤ ਵਾਰੀ ਪ੍ਰੋਗਰਾਮਸ ਵੀ ਕੀਤੇ ਤੇ ਤੁਸੀਂ ਹਮੇਸ਼ਾ ਹੀ ਦੁਹਾਈ ਪਾਉਂਦੇ ਰਹੇ ਹੋ ਕਿ ਇਸ ਉੱਤੇ ਕੁਝ ਨਾ ਕੁਝ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤ ਜ਼ਿਆਦਾ ਇਸ ਦਾ ਮਿਸਯੂਜ਼ ਹੋ ਰਿਹਾ ਸੀ। ਸੋ ਫਾਈਨਲੀ ਜਿਹੜੀਆਂ ਕੰਪਲੇਂਟਸ ਗਈਆਂ, ਲੋਕਾਂ ਦੀ ਆਵਾਜ਼ ਸੀ, ਸਰਕਾਰ ਨੇ ਸੁਣੀ ਤੇ ਉਹਨੇ ਫੈਸਲਾ ਲਿਆ ਹੈ। ਸੋ ਕਿਹੜੇ ਮੇਜਰ ਚੇਂਜਸ ਹੁਣ ਜਿਹੜੇ ਜੀ ਟੈਂਪਰੇਰੀ ਫੋਰਨ ਵਰਕਰਸ ਵਾਸਤੇ ਲਿਆਂਦੇ ਜਾ ਰਹੇ?
ਸੋ ਹਰਪ੍ਰੀਤ ਜੀ, um, ਜਿਹੜੇ L M Is ਹੁੰਦੇ ਆ, ਇਹਦੇ three streams ਹੁੰਦੇ ਆ। ਇੱਕ ਹੈਗੀ high wage, low wage and dual intention, which supports work permit and permanent residency. ਪਹਿਲਾਂ ਵੀਹ ਪਰਸੈਂਟ ਜਿਹੜਾ ਕੈਪ ਹੁੰਦਾ ਸੀ, ਸਿਰਫ ਲੋ ਵੇਜ ਐਪਲੀਕੇਸ਼ਨਸ ਤੇ ਹੁੰਦਾ ਸੀ। ਸੋ ਐਵਰੀ ਪ੍ਰੋਵਿੰਸ ਦੇ ਵਿੱਚ ਉਹਨਾਂ ਨੇ ਚਾਰਟਸ ਦਿੱਤੇ ਹੈਗੇ ਆ। I think it's about twenty-six something in B C. ਜੇ ਉਸ ਤੋਂ ਥੱਲੇ ਉਹ ਵੇਜ ਹੈ ਉਹ ਟੈਂਪਰੇਰੀ ਫੋਰਨ ਵਰਕਰ ਦਾ, they are subject to a twenty percent cap, in which ਜਿਹੜੀ ਉਹਨਾਂ ਦੀ workforce ਆ, only twenty percent or less can be temporary foreign workers.
ਹੂੰ ਹੂੰ
eighty percent has to be Canadian or permanent residents.
Okay.
So ਜਿਹੜੇ ਇਹਨਾਂ ਨੇ changes ਹੁਣ ਲੈ ਕੇ ਆ ਰਹੇ ਹੈਗੇ ਆ, ਉਹ ਜਿਹੜੀ ਸਾਰੀ ਸਟਰੀਮਸ ਹੈਗੀਆਂ, high wage, low wage, along with the P R support, dual intention L M I As, there will be a cap of twenty percent.
ਜੀ, ਐਂਡ ਉਸ ਦੇ ਨਾਲ ਨਾਲ ਜਿਹੜਾ ਐਲਐਮਆਈਏ ਵਾਸਤੇ ਫੀ ਹੈਗੀ ਹੈ, ਉਹ ਵੀ ਇਨਕਰੀਜ਼ ਕੀਤੀ ਜਾ ਰਹੀ ਹੈਗੀ ਹੈ ਤੇ ਨਾਲ ਕੁਝ ਰੈਗੂਲੇਟਰੀ ਚੇਂਜਸ ਵੀ ਆਉਣ ਵਾਲੇ ਹੈਗੇ ਨੇ।
Yeah, so ਜਿਹੜੀ L M I fees ਹੈ, and ਜਦੋਂ ਇਹ changes ਆਈਆਂ ਸੀ, I was in the meeting with the minister the twenty minutes before he released this to announce it to us. So ਜਿਹੜੀ ਇਹਨਾਂ ਨੇ ਕਿਹਾ ਹੈਗਾ, ਜੋ ਕੰਪਲਾਈਂਸ ਹੈਗੀ ਹੈ, ਜੋ ਇੰਟੈਗ੍ਰਿਟੀ ਟੀਮ ਹੈਗੀ ਹੈ, Because of so many complaints and so many investigations, they do need to hire more people, have a vigorous team on this. So ਉਹਦੇ ਕਾਰਨ L M I A fees most probably will go up.
ਹੂੰ ਹੂੰ
From the thousand dollars processing fee per person to uh, they did not announce ਵੀ ਕਿੰਨੀ ਉਹਨਾਂ ਨੇ ਉੱਪਰ ਕਰਨੀ ਹੈਗੀ, but yes, they will be doing that.
ਸੋ ਜਿੱਥੇ ਸਰਕਾਰ ਫੀਸ ਵਧਾਉਣ ਜਾ ਰਹੀ ਜੀ, ਕੀ ਇਸ ਨਾਲ ਇਹ ਤਾਂ ਨਹੀਂ ਹੋਏਗਾ ਕਿ ਐਲਐਮਆਈਏ ਜਿਹੜੇ ਲੋਕ ਖਰੀਦਦੇ ਸਨ, ਉਹ ਪਹਿਲਾਂ ਚਾਲੀ ਚਾਲੀ ਤੋਂ ਲੈ ਕੇ ਅੱਸੀ ਅੱਸੀ ਹਜ਼ਾਰ ਡਾਲਰ ਦਿੰਦੇ ਸਨ, ਹੁਣ ਉਹ ਵੀ ਵੱਧ ਜਾਣਗੇ?
So, Harpreet, what the government has done, ਜੋ Immigration Canada in, conject, in conjunction with E S T C, they're very smart. They were very, um, ਉਹਨਾਂ ਨੇ obviously media ਦੀ ਸੁਣੀ ਹੈਗੀ ਹੈ। They heard temporary foreign workers ਜਿਨ੍ਹਾਂ ਨੇ complaint ਕੀਤੀ ਹੈ। They've heard people like us stating for years now that this is what's happening. So immigration ਨੇ ਉਹਨਾਂ ਨੇ ਜਿਹੜੀ vulnerable exploitation stream ਖੋਲੀ ਸੀ open work permit ਲਈ, ਉਹਦੇ ਵਿੱਚ now you think ਤੁਸੀਂ employer ਹੋ, agent ਹੋ, consultant ਹੋ, lawyer ਹੋ, ਜੋ ਵੀ ਬੰਦਾ ਇਹ ਵੇਚ ਰਿਹਾ ਹੈਗਾ, ਜਿਹੜਾ employee ਹੈਗਾ, they're on a bonded work permit. ਜਿਹੜਾ bonded work permit ਹੈਗਾ, they're not they don't have freedom to go employer to employer.
ਹੂੰ
So the government provided them a stream saying, okay, if you've been exploited, ਤੁਹਾਨੂੰ ਅਸੀਂ open work permit ਦਿੰਦੇ ਹਾਂ in which you can work anywhere. ਇਹਦੀ ਜਦੋਂ ਇਹ ਸ਼ੁਰੂ ਹੋਇਆ, um, processing was three, four days. Processing now has gone to six months. So ਤੁਸੀਂ ਸੋਚ ਸਕਦੇ ਵੀ ਕਿੰਨੀਆਂ ਕੰਪਲੇਂਟਸ ਗਈਆਂ ਹੋਣਗੀਆਂ। ਸੋ ਜਿਹੜਾ ਇਹ ਵਰਕਰ ਹੈਗਾ ਕੰਪਲੇਂਟ ਕਰ ਰਿਹਾ, ਉਸ ਟਾਈਮ ਤੇ ਨਹੀਂ ਇਹ ਸੋਚ ਰਿਹਾ ਵੀ ਮੇਬੀ ਮੇਰੀ ਕਿਸੇ ਨੇ ਹੈਲਪ ਕੀਤੀ ਹੋਵੇ, ਮੇਬੀ ਕਿਸੇ ਨੇ ਮੇਰਾ ਕੋਈ ਭਲਾ ਕੀਤਾ ਹੋਗਾ ਇੱਥੇ ਕੈਨੇਡਾ ਆਉਣ ਲਈ, ਕਿਉਂਕਿ ਮੇਰੇ ਕੋਲੇ ਕੋਈ ਲਾਸਟ ਵੀਕ ਆਇਆ ਸੀਗਾ, ਕਹਿੰਦੇ well, ਉਹਦੇ ਵਿੱਚ ਗਵਰਨਮੈਂਟ ਨੂੰ ਕੀ ਪ੍ਰੋਬਲਮ ਆ ਜਦੋਂ employee ready to pay, employer is ready to take, we're providing paperwork.
ਹੂੰ
Government ਨੂੰ ਪ੍ਰੋਬਲਮ ਕੀ ਹੈਗੀ? As an employee, you cannot pay for work.
ਹੂੰ
The employer should be paying you to work. Simple. And this is being used as a loophole. So in these complaints, what has happened and what um, employers and agents aren't realizing, ਇਹਨਾਂ ਨੇ ਜਿਹੜਾ worker ਹੈਗਾ ਹੁਣ ਕਿਸੇ ਨੂੰ ਨਹੀਂ ਬਖਸ਼ਣਾ ਹੈਗਾ, because end of the day they want their open work permit. So ਭਾਵੇਂ ਉਹਨਾਂ ਨੂੰ open work permit ਮਿਲੇ ਜਾਂ ਨਾ ਮਿਲੇ, ਉਹਨਾਂ ਨੂੰ already ਨਾਮਸ ਚਲੇ ਗਏ ਹੋਏ ਆ, ਕਿਹਨੇ ਵੇਚਿਆ, ਕਦੋਂ ਵੇਚਿਆ, ਕਿਹੋ ਜਿਹੇ ਪੈਸੇ ਆਏ ਆ, ਕਿਹਦੇ ਕੋਲ ਗਏ ਆ, ਕਿਹੜਾ employer ਹੈਗਾ, which now has created a big list of investigations that they can investigate with solid proof.
ਹੂੰ ਹੂੰ ਜੀ, ਸੋ ਜਿੱਥੇ ਤੁਸੀਂ ਇਨਵੈਸਟੀਗੇਸ਼ਨਸ ਦੀ ਗੱਲ ਕਰ ਰਹੇ ਹੋ ਜੀ, ਬਹੁਤ ਸਾਰੀ ਰੇਡਸ ਵੀ ਪਈਆਂ ਨੇ, ਬਹੁਤ ਸਾਰੇ ਫਾਈਨਸ ਵੀ ਲੱਗੇ ਨੇ ਪਿਛਲੇ ਸਮੇਂ ਦੇ ਦੌਰਾਨ। ਸੋ ਸਰਕਾਰ ਹੁਣ ਸੁਹਿਰਦ ਹੈਗੀ ਹੈ, ਸਰਕਾਰ ਨੂੰ ਪਤਾ ਚੱਲ ਚੁੱਕਿਆ ਹੈਗਾ ਹੈ ਕਿ ਕਿੱਥੇ ਕਿਸ ਤਰੀਕੇ ਨਾਲ ਇਹਨਾਂ ਟੈਂਪਰੇਰੀ ਫੋਰਨ ਵਰਕਰਸ ਦਾ ਅ, ਜੋ ਹੈ ਸ਼ੋਸ਼ਣ ਹੋਇਆ ਹੈਗਾ।
Exactly. So raids um ਜਿਹੜੀਆਂ ਹੁਣ ਪਈਆਂ ਹੈਗੀਆਂ, ਐਕਚੁਅਲੀ ਕੁਆਇਟ ਮਿਨੀਮਮ ਪਈਆਂ, ਪਰ ਜਿਹੜੀ ਰੇਡਸ ਹੁਣ ਪੈਣਗੀਆਂ, um, whether it's at offices, um, consultant, lawyer, agent offices, ਹਮੇਸ਼ਾ consultants ਨਹੀਂ ਖਰਾਬ ਹੁੰਦੇ। There's lawyers involved, there's agents, there's third parties ਜਿਹੜੇ ਵਿੱਚ ਵਿਚਾਲੇ act as ਵਿਚੋਲਾਸ between the employer and the employee.
They are involved. So raids, uh, they will now be quite vigorous.
ਹੂੰ ਹੂੰ
So coffee double, triple, quadruple, ਜਿੰਨੇ ਵੀ ਹੋਣਗੇ, they will, they're hiring and training a task force in order to do this.
ਜੀ। ਥੋੜ੍ਹੀ ਜਿਹੀ ਗੱਲ ਕਰੀਏ, ਜਿਹੜਾ L M I A work permit fraud ਹੁੰਦਾ ਹੈਗਾ ਸੀ, ਕੀ ਚੱਲ ਕੀ ਰਿਹਾ ਸੀ ਜਿਹਦੇ ਕਾਰਨ ਹੋਏ ਸਰਕਾਰ ਨੂੰ ਇਹ ਮੈਜਰਸ ਲੈਣੇ ਪਏ ਨੇ?
ਕੀ ਚੱਲ ਰਿਹਾ ਸੀ ਅਮ ਹਰਪ੍ਰੀਤ ਜੀ, ਤੁਸੀਂ ਜਿੱਥੇ ਮਰਜ਼ੀ ਬੈਠੋ, ਹੁਣ ਸਾਡੇ ਕੋਲ ਵੀ ਕਲਾਇੰਟਸ ਹੁੰਦੇ ਆ ਵੀ ਸਾਨੂੰ ਐਲਐਮਆਈਏ ਚਾਹੀਦਾ, ਵਿਜ਼ਟਰ ਆਏ ਹੈਗੇ ਆ ਜਾਂ ਕਲੋਜ਼ ਵਰਕ ਪਰਮਿਟ ਤੇ ਆ ਜਾਂ ਅਸੀਂ ਇੰਟਰਨੈਸ਼ਨਲ ਸਟੂਡੈਂਟ ਆ, ਅਸੀਂ ਸਟੂਡੈਂਟ ਸਟੱਡੀਜ਼ ਨਹੀਂ ਕਰ ਸਕਦੇ ਹੈਗੇ। ਐਂਡ ਕੀ ਚੱਲ ਰਿਹਾ ਸੀ, ਜਿਹੜੇ ਵੇਚ ਰਹੇ ਆ, EMPLOYERS ਵੀ ਹੁਣ ਖੁਦ ਵੇਚਣ ਲੱਗ ਗਏ because they understand, ਪਰ ਜਿਹੜੇ ਵਿੱਚ you call the middle person, ਉਹਨਾਂ ਕੋਲੇ ਐਕਸ ਨੰਬਰ ਅਪਰੂਵ ਪਈਆਂ ਹੁੰਦੀਆਂ ਸੀ। ਉਹ ਸਾਡੇ ਕੋਲੇ ਫੂਡ ਸਰਵਿਸ ਦਾ ਹੈਗਾ, ਸਾਡੇ ਕੋਲੇ ਮੈਨੇਜਰ ਦਾ ਹੈਗਾ, ਸਾਡੇ ਕੋਲੇ ਬੁੱਕਕੀਪਰ ਦਾ ਹੈਗਾ। ਸੋ ਜਿਹੜਾ ਉਹ ਪੀਸ ਆਫ ਪੇਪਰ ਸੀ, ਉਹ ਕਹਿੰਦੇ, ਓਕੇ, ਆ ਲਓ, ਤੁਸੀਂ ਇਹ ਲੈ ਲਓ, ਇਹ ਚਾਲੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ ਜੋ ਵੀ ਹੈ, ਲੇਕਿਨ ਅਸੀਂ ਤੁਹਾਨੂੰ ਜੌਬ ਨਹੀਂ ਦੇਣਾ। ਆਲਰਾਈਟ, ਤੁਹਾਨੂੰ ਵਰਕ ਪਰਮਿਟ ਮਿਲ ਜਾਏਗਾ, ਤੁਹਾਨੂੰ ਇੱਥੇ ਸਟੇ ਮਿਲ ਜਾਏਗੀ, ਲੇਕਿਨ ਪਚਾਸੀ ਪਰਸੈਂਟ ਕਹਿੰਦੇ ਸਾਡੇ ਕੋਲ ਜੌਬ ਹੈ ਨਹੀਂ because they don't need the worker. Employer does not need the worker. Um, they can't even afford to run their own businesses. Half of them ਦੇ businesses ਇਹਦੇ ਤੇ ਚੱਲਦੀਆਂ ਵੇਚਣ ਵੁਚਣ ਨਾਲ, ਪਰ ਤੁਹਾਨੂੰ ਅਸੀਂ ਚੈੱਕ ਤੇ ਹੀ ਜਾਵਾਂਗੇ। ਸੋ ਤੁਸੀਂ ਚੈੱਕ ਲਈ ਜਾਈਓ, ਜਿਹੜੇ ਟੈਕਸਸ ਹੈਗੇ ਆ ਉਹ ਤੁਹਾਡੇ ਹੈਡੇਕ ਆ, ਸਾਡਾ ਹੈਡੇਕ ਨਹੀਂ ਹੈਗਾ। ਸੋ ਹਜ਼ਾਰ ਡਾਲਰ ਤੁਹਾਡੇ ਮਹੀਨੇ ਦਾ ਟੈਕਸ ਬਣੇਗਾ, ਉਸ ਤੋਂ ਉੱਤੇ ਤੁਸੀਂ ਪੰਜਾਹ ਹਜ਼ਾਰ ਡਾਲਰ ਸਾਨੂੰ ਬਾਏ ਕਰਨ ਦੇ ਦਿੱਤੇ ਹੈਗੇ ਆ। ਸੋ ਐਂਡ ਆਫ ਦਾ ਡੇ ਜਾ ਕੇ ਹੰਡਰਡ ਥਾਊਸੈਂਡ ਡਾਲਰਸ ਦਾ ਚੱਕਰ ਪੈਂਦਾ ਹੈਗਾ। ਸੋ ਹੁਣ ਇਮੀਗ੍ਰੇਸ਼ਨ ਕੈਨੇਡਾ ਜਦੋਂ ਪੀਆਰ ਫਾਈਲਾਂ ਲਗਾਉਣ ਲੱਗ ਗਿਆ, they already have certain complaints, so hold ਤੇ ਚੱਲ ਜਾਂਦੀ ਹੈ। And now they're asking procedural fairnesses ਵੀ ਤੁਸੀਂ ਐਕਚੁਅਲੀ ਕੰਮ ਨਹੀਂ ਕੀਤਾ, ਤੁਸੀਂ ਸਿਰਫ ਪੇ ਸਟੱਬਾਂ ਚਲਾਈ ਹੈ, ਪੇ ਚੈੱਕਸ ਚਲਾਏ ਹੈਗੇ ਆ, now provide us proof ਵੀ ਤੁਹਾਡਾ ਐਕਚੁਅਲ ਕੰਮ ਕੀ ਸੀ।
ਹੂੰ ਹੂੰ ਸੋ ਇਸ ਦਾ ਕੀ ਮਤਲਬ ਅਸੀਂ ਇਹ ਕੱਢੀਏ ਕਿ ਕੀ ਹੁਣ ਐਲਐਮਆਈਏ ਦੀ ਸੇਲਸ ਬੰਦ ਹੋ ਜਾਏਗੀ ਜੀ?
ਆ ਜਿਹੜੇ ਵੇਚਦੇ ਆ ਔਰ ਜਿਹੜੇ ਲੈ ਰਹੇ ਆ, I would be very cautious. ਇਹ ਬੰਦ ਤਾਂ ਹੋਣ ਨੂੰ ਨਹੀਂ, but um, I would say reduction ਕਾਫੀ ਹੋਏਗਾ। ਹੁਣ ਜਿਹੜੇ ਆਪਣੇ ਈਵਨ ਜਿਹੜੇ ਪਿਛਲੇ ਦਸ ਸਾਲਾਂ ਦੇ ਵਿੱਚ ਕੰਸਲਟੈਂਟਸ ਨੇ ਵੀ ਲਾਇਸੈਂਸਸ ਲਏ ਆ ਵੀ ਇੱਥੇ ਪੈਸੇ ਬਣਨ ਵਾਲੇ ਆ, we'll make money, we'll make money, um, they will be weeded out ਕਿਉਂਕਿ ਉਹਨਾਂ ਕੋਲੇ ਤਾਂ ਹੋਰ ਕੋਈ ਕੰਮ ਹੈ ਨਹੀਂ।
ਜੀ।
ਸਾਡੀ ਫਰਮ ਨੇ ਵੀਹ ਸਾਲਾਂ ਦੇ ਵਿੱਚ ਐਲਐਮਆਈਏ ਅੱਜ ਤੱਕ ਵੇਚਿਆ ਨਹੀਂ ਹੈਗਾ।
ਹੂੰ ਹੂੰ
Simple, right? And we are functioning quite well. So they don't know how to do any other work than go door to door to employers to say, we'll do your L M I A for free. ਅਸੀਂ ਤੁਹਾਡੀ ਐਡ ਦੀ ਫੀਸ ਦਿੰਦੇ ਹਾਂ, ਅਸੀਂ ਤੁਹਾਡੀ ਗਵਰਨਮੈਂਟ ਫੀਸ ਦਿੰਦੇ ਹਾਂ, ਇੱਕ ਬੰਦਾ ਤੁਹਾਡਾ, ਇੱਕ ਬੰਦਾ ਸਾਡਾ, right? That's how they were making money. Now, I would be very um, ਬੰਦ ਜੇ ਨਹੀਂ ਹੰਡਰਡ ਪਰਸੈਂਟ ਹੋਣਗੇ, ਰਿਡਕਸ਼ਨ ਤਾਂ ਜ਼ਰੂਰ ਹੋਣਾ ਹੀ ਹੋਣਾ ਪੈਣਾ because Eh, There's no other option.
ਹੂੰ ਹੂੰ
ਜੇ ਤੁਹਾਡੀ investigation ਹੋ ਗਈ, they're saying fines, but fines ਤੋਂ ਇਲਾਵਾ there's jail times, there's bans to the program.
Right, so finally ਜੀ ਸੁਣੀ ਗਈ ਤੁਹਾਡੇ ਵਰਗੀ ਕੰਸਲਟੈਂਸੀ ਜੇ ਜਿਹੜੇ ਇਹ ਆਵਾਜ਼ ਬੁਲੰਦ ਕਰਦੇ ਸੀ। ਵੈਲ, ਆਫ ਕੋਰਸ ਹਰ ਫੀਲਡ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਨੇ, ਲੇਕਿਨ ਕੁਝ ਮਾੜੇ ਕੰਸਲਟੈਂਟਸ ਕਾਰਨ ਇਹ ਸਾਰੀ ਇੰਡਸਟਰੀ ਬਦਨਾਮ ਹੋ ਰਹੀ ਸੀ। ਸੋ ਇਸ ਫੈਸਲੇ ਦੇ ਨਾਲ ਹੁਣ ਕੁਝ ਰਾਹਤ ਮਿਲੇਗੀ ਐਂਡ ਡੈਫੀਨਿਟਲੀ ਸਰਕਾਰ ਜਿਹੜੀ ਹੈ ਹੁਣ ਅ, ਸਿਰਫ ਗੱਲਾਂ ਤੱਕ ਹੀ ਸੀਮਤ ਨਹੀਂ ਰਹੇਗੀ, ਫਾਈਨਸ ਦੇ ਨਾਲ ਨਾਲ ਜੇਲ੍ਹ ਟਾਈਮ ਜਿਹੜਾ ਉਹ ਵੀ ਇੰਟਰੋਡਿਊਸ ਕੀਤਾ ਜਾ ਰਿਹਾ।
I think uh, Edmonton or somewhere there was an agent ਜਿਹਨੂੰ six months or something house arrest ਮਿਲਿਆ।
ਹੂੰ ਹੂੰ right, Okay.
Very recent, yeah.
ਸੋ ਗੱਲਬਾਤ ਚੱਲ ਰਹੀ ਜੀ ਨੀਰਾ ਅਗਨੀਹੋਤਰੀ ਜੀ ਨਾਲ, ਜਿਹੜੇ ਸਰਕਾਰ ਨੇ ਐਲਐਮਆਈਏ ਯਾਨੀ ਕਿ ਟੈਂਪਰੇਰੀ ਵਰਕਰਸ ਦੇ ਲਈ ਜਿਹੜੇ ਚੇਂਜਸ ਲਿਆਏ ਨੇ, ਉਸ ਬਾਰੇ ਅਸੀਂ ਗੱਲਬਾਤ ਕਰ ਰਹੇ ਹਾਂ। ਇਸ ਤੋਂ ਪਹਿਲਾਂ ਕਿ ਅੱਗੇ ਗੱਲਬਾਤ ਕਰੀਏ, ਦੱਸ ਦਈਏ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ A M C insurance ਦੇ ਸਹਿਯੋਗ ਦੇ ਨਾਲ। ਇਹਨਾਂ ਦੀਆਂ ਦਸ ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ। ਇੰਸ਼ੋਰੈਂਸ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ ਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਨੀਰਾ ਅਗਨੀਹੋਤਰੀ ਜੀ ਨਾਲ। ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ। ਤੁਹਾਨੂੰ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਰਹੇ। ਕਿਸੇ ਵੀ ਕਿਸਮ ਦੀ ਇਮੀਗ੍ਰੇਸ਼ਨ ਸੰਬੰਧੀ ਕੋਈ ਜਾਣਕਾਰੀ ਲੈਣੀ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਚਾਰ ਅੱਠ ਚਾਰ, ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਅੱਠ ਚਾਰ। ਤੇ ਸਾਡੇ ਅਗਲੇ ਸਹਿਯੋਗੀ ਹਨ ਬਸੰਤ ਮੋਟਰਸ। ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਹੈ ਤੇ ਹਰ ਕਿਸਮ ਦੀ ਗੱਡੀਆਂ ਇਹ ਕੈਰੀ ਕਰਦੇ ਨੇ। ਤੁਹਾਨੂੰ ਲੀਜ਼ਿੰਗ ਜਾਂ ਫਾਈਨੈਂਸਿੰਗ ਕਰਵਾਉਣੀ ਤੁਸੀਂ ਤਾਂ ਉਸ ਵਿੱਚ ਮਦਦ ਕਰਨਗੇ। ਇਹਨਾਂ ਦਾ ਐਡਰੈਸ ਹੈ ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ, ਸਰੀ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਸੱਤ ਦੋ ਅੱਠ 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 ਅੱਸੀ। ਸੋ ਇਹ ਜਿਹੜੇ ਚੇਂਜਸ ਹੁਣ ਲਿਆਏ ਗਏ ਨੇ ਜੀ, ਇਸ ਨਾਲ ਟੈਂਪਰੇਰੀ ਵਰਕਰਸ ਨੂੰ ਕੁਝ ਰਿਲੀਫ ਮਿਲੇਗੀ। ਜੋ ਐਲਐਮਆਈਏ ਦਾ ਧੰਦਾ ਚੱਲ ਪਿਆ ਸੀ, ਹਰ ਇੱਕ ਕੋਈ ਇਸ ਦੇ ਵਿੱਚੋਂ ਮੁਨਾਫਾ ਖੱਟਣਾ ਚਾਹੁੰਦਾ ਸੀ, ਸਰਕਾਰ ਨੂੰ ਪਤਾ ਚੱਲਿਆ, ਤੁਹਾਡੀ ਆਵਾਜ਼ ਸਰਕਾਰ ਤੱਕ ਪਹੁੰਚੀ। ਇਮੀਗ੍ਰੇਸ਼ਨ ਕੰਸਲਟੈਂਟਸ ਦੇ ਰਾਹੀਂ ਜਿਹੜੇ ਚੰਗੇ ਇਸ ਫੀਲਡ ਦੇ ਵਿੱਚ ਸਨ, ਜਿਨ੍ਹਾਂ ਚੋਂ ਨੀਰਾ ਅਗਨੀਹੋਤਰੀ ਜੀ ਨਾਲ ਬੜੇ ਲੰਮੇ ਸਮੇਂ ਤੋਂ ਅਸੀਂ ਇਹ ਪ੍ਰੋਗਰਾਮਸ ਵਿੱਚ ਗੱਲਬਾਤ ਕਰਦੇ ਪਏ ਹਾਂ, ਹਮੇਸ਼ਾ ਹੀ ਇਹ ਦੁਹਾਈ ਪਾਇਆ ਕਰਦੇ ਸਨ ਕਿ ਇਸ ਉੱਤੇ ਕੁਝ ਨਾ ਕੁਝ ਹੋਣਾ ਚਾਹੀਦਾ ਹੈ। ਸੋ ਫਾਈਨਲੀ ਦ ਸਰਕਾਰ has understood this problem and they have come forward. But ਹੁਣ ਨੀਰਾ ਜੀ, ਸਵਾਲ ਇਹ ਖੜਾ ਹੁੰਦਾ ਹੈ, ਟੀਆਰ ਟੂ ਪੀਆਰ ਦਾ ਜਿਹੜਾ ਸਫ਼ਰ ਹੈਗਾ ਹੈ, ਉਹਦੇ 'ਚ ਕੀ ਚੇਂਜਸ ਹੋਣਗੇ? ਜਿਹੜੇ ਟੈਂਪਰੇਰੀ ਵਰਕਰਸ ਮੁੱਖ ਤੌਰ ਦੇ ਉੱਤੇ ਇੱਥੇ ਰਹਿਣਾ ਚਾਹੁੰਦੇ ਨੇ ਪਰਮਨੈਂਟ ਰੈਜ਼ੀਡੈਂਟਸ ਵਜੋਂ, ਉਸ ਦੇ ਵਿੱਚ ਹੁਣ ਕਿਸ ਤਰ੍ਹਾਂ ਦਾ ਪਲੈਨਿੰਗ ਹੋਏਗੀ, ਕੀ ਉਹਨਾਂ ਨੂੰ ਅ, ਸਫ਼ਰ ਅਡਾਪਟ ਕਰਨਾ ਪਏਗਾ?
ਜਿਹੜੇ um, temporary workers ਹੈਗੇ ਇੱਥੇ, ਜਿਹਨਾਂ ਕੋਲ genuine jobs ਹੈਗੇ, that are actually working genuinely, employers are paying their fees. They are here f- to keep the integrity of Canada, things will go forward. And I'm sure we always, ਮੈਂ ਤੁਹਾਨੂੰ ਕਹਿੰਦੀ ਹਾਂ, ਜੇ consumer ਹੁੰਦਾ, if there's a consumer, that is why this misuse happens. So ਹਮੇਸ਼ਾ ਆਪਾਂ ਨੂੰ ਇਹੋ ਜਿਹੇ um, clients ਮਿਲਣਗੇ ਜੋ always ਕਹਿਣਗੇ ਵੀ ਅਸੀਂ ਤਾਂ ਲੈਣਾ, ਅਸੀਂ ਤਾਂ ਆਪਣੀ P R ਕਰਨੀ, ਅਸੀਂ ਤਾਂ ਵਰਕ ਪਰਮਿਟ ਵਧਾਉਣਾ, ਹੁਣ ਵਾਪਸ ਨਹੀਂ ਜਾਣਾ ਹੈਗਾ। That is going to get tougher ਕਿਉਂਕਿ ਜੇ ਤੁਹਾਡੇ ਕੋਲ genuine job ਨਹੀਂ ਹੈਗਾ and um, your employer is not eligible to apply for this L M I A, ਕਿਉਂਕਿ ਉਹਨਾਂ ਨੇ ਇਹ ਵੀ um, employer requirement measures ਵੀ change ਕਰਨੀ ਹੈਗੀ ਆ। Number of years in a business eh, that it could be you have to be earning X amount of numbers. ਜਿਹੜੇ ਆ C P A letters ਚੱਲ ਰਹੇ ਸੀ, they may take those out. God knows what they're going to do. So again, it is going to ਜੋ ਆਪਣੀ ਮੈਸ ਪਈ ਹੋਈ ਹੈ ਇੱਥੇ ਇਮੀਗ੍ਰੇਸ਼ਨ ਦੀ, ਜੋ ਆਪਾਂ ਪਹਿਲਾਂ ਵੀ ਗੱਲ ਕੀਤੀ ਹੈਗੀ ਹੈ, we're in a huge mess. We have too many temporaries opposed to the what we can house, what we can keep, what we can sustain. Sustainability, it's exceeding what our sustainability levels are. So who is eligible to stay shall stay.
ਹੂੰ
ਜਿਨ੍ਹਾਂ ਦੀ eligibility ਨਹੀਂ ਮਿਲ ਰਹੀ ਹੈਗੀ, they may have to go home, unfortunately.
ਹੂੰ ਹੂੰ ਸੋ ਸਰਕਾਰ ਜਿਹੜੀ ਹੈਗੀ ਹੈ ਹੁਣ ਵਚਨਬੱਧ ਹੈਗੀ ਕਿ ਇਸ ਉਸ ਤੇ ਐਕਸ਼ਨ ਲਏਗੀ, ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕੀ ਇਹਦੇ ਵਾਸਤੇ ਕੋਈ ਡੇਟ ਵੀ ਸੈੱਟ ਅਪ ਕੀਤੀ ਗਈ ਹੈ? ਆਈ ਵਾਸ ਰੀਡਿੰਗ ਸਮਵੇਅਰ ਕਿ ਦਸੰਬਰ ਇਕੱਤੀ ਦੋ ਹਜ਼ਾਰ ਚੌਵੀ ਤੱਕ ਜਿਹੜਾ ਹੈਗਾ ਵਰਕ ਪਰਮਿਟ ਜਿਹੜੇ T R to P R applications ਹੈਗੀਆਂ ਨੇ, ਉਹ ਹੁਣ ਇਸ਼ੂ ਕੀਤੀਆਂ ਜਾ ਸਕਦੀਆਂ ਨੇ ਤੇ ਇੱਕ ਟੈਂਪਰੇਰੀ ਵਰਕਰ ਜੇਕਰ ਉਹਦਾ ਪਰਿਵਾਰ ਇੱਥੇ ਨਹੀਂ ਵੀ ਹੈਗਾ ਕੈਨੇਡਾ ਦੇ ਵਿੱਚ, ਉਹਨਾਂ ਵਾਸਤੇ ਵੀ ਅਪਲਾਈ ਕਰ ਸਕਦਾ ਹੈ।
ਸੋ ਜਿਹੜੇ ਟੈਂਪਰੇਰੀ ਵਰਕਰ ਹੈਗਾ, ਜੇ ਇੱਥੇ ਉਹਨਾਂ ਦੀ ਫੈਮਿਲੀ ਇੱਥੇ ਨਹੀਂ ਹੈਗੀ, depending on the tier, um, the class of job, tier zero, one, two, three, ਉਹ ਹਮੇਸ਼ਾ ਆਪਣੇ um, spouse ਨੂੰ open work permit ਦਿਲਾ ਸਕਦਾ ਹੈ। Their kids can come as students or visitors or dependent child work permits. So this is something that's not new. Harpreet, that's been around for a while.
ਹੂੰ ਹੂੰ
So yes, they can call their spouses over. ਜਿਹੜੇ tier four, five, I think today there was an announcement ਜਿਹੜੇ semi-skilled workers ਹੈਗੇ ਆ, there might be opening a stream of permanent residency for them too, which is very muchly needed.
ਹੂੰ
ਕਿਉਂਕਿ ਆਪਾਂ ਨੂੰ ਸਿਰਫ high skilled ਨਹੀਂ ਚਾਹੀਦੇ, we also need lower skilled. And ਜੇ ਉੱਥੇ ਇਹਨਾਂ ਨੂੰ ਚਾਰ, ਪੰਜ, ਅੱਠ, ਦਸ ਸਾਲ ਹੋ ਗਏ ਕੰਮ ਕਰਦੇ ਨੂੰ, they should have an avenue to P R as well. Right. ਤੇ ਵੈਲਿਡਿਟੀ ਜਿਹੜੀ ਹੈਗੀ ਹੈ ਜੀ ਐਲਐਮਆਈਏ ਦੀ, ਉਹ ਉਨੀ ਹੀ ਹੈ ਪਹਿਲੇ ਵਾਂਗੂ ਜਾਂ ਇਸ ਨੂੰ ਘਟਾ ਕੇ ਹੁਣ ਛੇ ਮਹੀਨੇ ਕਰ ਦਿੱਤਾ ਗਿਆ?
ਜੀ।
ਛੇ ਮਹੀਨੇ ਕਰ ਦਿੱਤੀ ਗਈ ਹੈ। So even six months now.
okay.
So ਜਿਹੜੀ ਇਹਦੀ validity ਹੈ, they're changing it to six months.
ਹੂੰ ਹੂੰ
ਪਹਿਲਾਂ ਤਿੰਨ ਸਾਲ ਹੁੰਦੀ ਸੀ ਜਾਂ ਦੋ ਸਾਲ ਹੁੰਦੀ ਸੀ। ਅਨਫੋਰਚੂਨਟਲੀ ਇਹਦੀ ਕੀ ਪ੍ਰੋਬਲਮ ਆ ਰਹੀ ਹੈ, ਜਿਹੜੇ ਡੂਅਲ ਇੰਟੈਂਸ਼ਨ ਜਾਂ P R supportive L M Is ਲੈ ਰਹੇ ਆ ਤੇ ਉਹਨਾਂ ਦੇ ਪੰਜਾਹ ਪੁਆਇੰਟਸ ਉੱਪਰ ਚਲੇ ਗਏ ਹੋਏ ਆ, ਬਟ ਉਹਨਾਂ ਦੀ ਇਨਵੀਟੇਸ਼ਨ ਨਹੀਂ ਆ ਰਹੀ, I T A ਨਹੀਂ ਆ ਰਹੀ। ਸੋ I T A ਤੋਂ ਪਹਿਲਾਂ ਉਹਨਾਂ ਦਾ L M I expire ਹੋ ਗਿਆ for fifty points. Then the problem comes in, do they need a new L M I A? Suggestion, like I've made a suggestion to the government saying ਵੀ ਤੁਸੀਂ ਇਹ ਕਰਨਾ ਕੀ ਹੈ, fifty points ਦਾ ਕੀ ਉਹਨਾਂ ਦਾ ਬਣਦਾ, completely take that out, ਕਿਉਂਕਿ ਅੱਧੇ ਤੋਂ ਜ਼ਿਆਦਾ ਤਾਂ ਜਿਹੜਾ L M I A fraud ਉਹਦੇ ਵਿੱਚ ਹੀ ਮੁੱਕ ਜਾਣਾ। ਜਿਹੜੇ ਜਿਨ੍ਹਾਂ ਨੂੰ fifty points ਚਾਹੀਦੇ, they're having to buy a P R supportive L M I A.
ਹੂੰ ਹੂੰ
fifty points ਨਾਲ ਕੀ ਬਣਦਾ? ਉਹਨਾਂ ਨੇ ਆ ਕੇ ਉੱਥੇ ਕੰਮ ਤਾਂ ਕਰਨਾ ਨਹੀਂ ਹੈਗਾ, number one.
ਜੀ।
They're just using the points.
ਹੂੰ ਹੂੰ
Like, this is a whole loophole that the government created on their own, right? Unfortunately.
Right. ਸੋ ਇੱਕ ਹੋਰ ਚੀਜ਼ ਜਿਹੜੀ ਅ, ਆਮ ਤੌਰ ਦੇ ਉੱਤੇ ਅਸੀਂ ਪਹਿਲਾਂ ਵੀ ਚਰਚਾ ਕਰ ਚੁੱਕੇ ਕਿ jobs create just for the sake of L M I ਕੀਤੀਆਂ ਜਾਂਦੀਆਂ ਹੈਗੀਆਂ ਸੀ ਐਂਡ ਉਹਦੇ ਵਿੱਚ ਤਨਖਾਹਾਂ ਵੀ ਜਿਹੜੀਆਂ ਹੈਗੀਆਂ ਨੇ, ਉਹਦੇ ਚੋਂ ਬੇਸਿਕਲੀ You know check ਕੱਟ ਕੇ ਦਿੱਤਾ ਜਾਂਦਾ ਸੀ, ਫਿਰ ਕੈਸ਼ ਲੈ ਲਿਆ ਜਾਂਦਾ ਸੀ। ਸੋ ਇਹ ਬੜਾ ਇੱਕ ਵੱਡਾ ਫਰਾਡ ਜਿਹੜਾ ਹੈ ਉਹ ਚੱਲ ਰਿਹਾ ਹੈਗਾ ਸੀ, ਕਿ ਉਸ ਨੂੰ ਵੀ ਠੱਲ ਪਏਗੀ ਜੀ?
I don't think so. ਜਿਨ੍ਹਾਂ ਨੇ L M I A apply ਕਰਨਾ ਹੈਗਾ, ਜਿਨ੍ਹਾਂ ਦੇ ਅਪਰੂਵ ਹੋਣੇ ਆ, ਇਹ ਬੰਦ ਤਾਂ ਹੋਣ ਨਹੀਂ ਲੱਗਿਆ ਪ੍ਰੋਗਰਾਮ।
ਹੂੰ ਹੂੰ
ਅਨਫੋਰਚੂਨਟਲੀ ਨਾਟ। ਜੋ ਇਹਦੀ ਪ੍ਰੋਸੈਸਿੰਗ ਹੋਏਗੀ, ਜੋ ਇਹਦੀ um, checks and balances ਹੋਣਗੇ, whatever the federal government has to do, E S D C, that may change. So most of the jobs, unfortunately, are jobs that are non-existent.
ਹੂੰ ਹੂੰ
ਉਹ jobs ਨਹੀਂ ਹੈਗੇ। And ਤੁਹਾਨੂੰ uh, you have to apply for the wage to be medium wage. So ਉਹ ਵੀ ਨਹੀਂ ਚੇਂਜ ਹੋਣਾ ਹੈਗਾ। ਐਂਡ ਆ ਜਿਹੜੀ ਚੈੱਕ ਕੱਟਣ ਕਟਾਈ ਦੀ, ਜੇ ਤੁਹਾਡਾ ਤੁਹਾਡੀ ਜੌਬ ਤੁਹਾਨੂੰ sixteen dollars ਦੇ ਰਹੀ ਹੈ, ਜਾਂ sorry, minimum wage is even seventeen forty, ਜੇ ਉਹ ਤੁਹਾਨੂੰ eighteen dollars ਦੇ ਰਹੀ ਹੈ ਐਂਡ ਤੁਹਾਡੇ L M I A ਹੈਗੀ ਹੈ twenty-seven dollars, ਉਹ ਜਿਹੜਾ ten dollar differential ਉਹ ਤਾਂ ਚੱਲੇਗਾ, I think.
ਹੂੰ ਹੂੰ ਹੂੰ
I, I don't see employers or employees, because employers simply cannot afford to pay thirty dollars an hour, especially in recession today.
ਜੀ Absolutely.
It's not even, yeah, it's not possible.
And finally Neera ਜੀ, ਜੋ ਇਹ ਸਰਕਾਰ ਨੇ ਫੈਸਲਾ ਲਿਆ ਹੈਗਾ ਹੈ, ਅ, ਤੁਸੀਂ ਇਸ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੈਗੇ ਹੋ? Because you have been in this industry for a long period and a step probably a little late, but still it has been taken. How affected it will be and ਆਉਣ ਵਾਲੇ ਸਮੇਂ ਵਿੱਚ ਕੀ ਕੁਝ ਹੋਰ ਚੇਂਜਸ ਵੀ ਅਸੀਂ ਦੇਖ ਸਕਦੇ ਹਾਂ?
Necessary. I would hope so. ਜੇ ਇਹਨਾਂ ਨੇ ਹੁਣ ਅੱਜ ਇਹ ਸਟੈਪ ਲਈ ਹੈਗੀ ਆ, it's with talking to industry stakeholders, listening to the public, listening to um, news media. A lot has been happening, I would say, back from, I don't want to mention this consultant's name, ਜਿਹਨੇ ਕੰਮ ਸ਼ੁਰੂ ਕੀਤਾ ਹੈਗਾ।
ਹੂੰ ਹੂੰ
Um, back from their investigations are happening, this is happening. So they're fully aware, ਜਿਹੜਾ minister ਨੇ announcement ਕੀਤੀ, "Oh, we didn't know." Of course you knew.
ਹੂੰ ਹੂੰ
Why wouldn't you not know? Of course you knew. But for them to take such a bold step, ਜਦੋਂ ਮੇਰੀ ਉਹਦੇ like the minister's meeting, there was only a few of us in that meeting, and he was not happy.
ਜੀ
He was very upset at what is happening in Canada.
ਹੂੰ ਹੂੰ
Like, finally, the pressure is on them to make changes. Elections are coming, this is coming. But even ਜੇ ਹੋਰ ਕੋਈ ਪਾਰਟੀ ਆ ਵੀ ਜਾਂਦੀ ਹੈ, this is something they can't leave.
ਜੀ
They cannot forget about. ਇਹ ਨਹੀਂ ਹੋਣਾ ਹੈਗਾ ਵੀ ਅੱਜ ਸ਼ੁਰੂ ਕਰ ਦਿੱਤਾ, ਕੱਲ ਨੂੰ ਉਹਨਾਂ ਨੇ ਭੁੱਲ ਜਾਣਾ, because a lot of damage has been done.
ਹੂੰ ਹੂੰ ਬਟ ਚਲੋ ਜੀ, ਦੇਰ ਆਏ ਦੁਰਸਤ ਆਏ ਵਾਲੀ ਗੱਲ ਹੈਗੀ ਕਿ ਸ਼ੁਰੂਆਤ ਹੋਈ ਹੈਗੀ ਹੈ, ਕਲੈਂਜ਼ਿੰਗ ਸਟਾਰਟ ਹੋਏਗੀ, ਸਮਾਂ ਜ਼ਰੂਰ ਲੱਗੇਗਾ, ਪਰ ਇਸ ਵਿੱਚ ਆਉਣ ਵਾਲੇ ਸਮੇਂ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਰਕਾਰ ਤੇ ਮੰਤਰੀ ਜਿਹੜੇ ਹੈਗੇ ਨੇ ਉਹ ਹੁਣ ਅੰਡਰਸਟੈਂਡ ਕਰਦੇ ਨੇ ਕਿ ਇਸ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਸ਼ਾਇਦ ਹੋਰ ਠੋਸ ਕਦਮ ਚੁੱਕੇ ਜਾਣ ਤਾਂ ਕਿ ਜਿਹੜੇ ਉਹ ਲੋਕ ਜਿਹੜੇ ਸਿਸਟਮ ਨੂੰ ਖਰਾਬ ਕਰ ਰਹੇ ਹੈਗੇ ਸੀ ਉਹ ਅਪਰੂਟ ਹੋਣ ਤੇ ਇਹ ਸਿਸਟਮ ਕਲੀਅਰ ਹੋਵੇ ਤੇ ਜੈਨੂਇਨ ਲੋਕ ਜਿਹੜੇ ਨੇ ਇਸ ਦਾ ਬੈਨੀਫਿਟ ਲੈ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you for time. Anything in closing?
Thank you, Harpreet ji. Again, ਮੈਂ ਤਾਂ ਹਮੇਸ਼ਾ ਹੀ ਕਰਨੀ ਆ। I know everybody wants to be in Canada. It's a better life for many people. ਅਸੀਂ ਆ ਗਏ ਹੈਗੇ, ਅਸੀਂ ਪੈਸੇ ਖਰਚਦੇ ਹੈਗੇ ਆ।
But I think we want our country back.
Hmm
We want the honesty, integrity back.
Absolutely.
ਤੁਹਾਨੂੰ ਵੀ ਕਹਿ ਰਹੇ Canadians, permanent residents, even temporary residents, it is your country. Please respect it.
Hmm
Right? Where we are today, we should not be here. We used to be the most sought out country in this whole entire world, and now we are looked upon and laughed upon because of all of this.
hmm Absolutely ਜੀ, ਬਹੁਤ ਬਹੁਤ ਧੰਨਵਾਦ, thank you.
Thank you. Thank you, Harpreet.
ਸੋ ਇਹ ਸਨ ਨੀਰਾ ਅਗਨੀਹੋਤਰੀ ਜੀ, ਜਿਨ੍ਹਾਂ ਨੇ ਕਿ ਸਾਡੇ ਨਾਲ ਸਾਂਝ ਪਾਈ ਕਿ ਇਹ ਟੈਂਪਰੇਰੀ ਫੋਰਨ ਵਰਕਰਸ ਜਿਹੜਾ ਐਲਐਮਆਈਏ ਦਾ ਜਿਹੜਾ ਸਿਸਟਮ, ਉਸ ਵਿੱਚ ਜੋ ਸਰਕਾਰ ਨੇ ਚੇਂਜਸ ਲਿਆਂਦੇ ਨੇ, ਕੀ ਕੀ ਚੇਂਜਸ ਨੇ ਤੇ ਇਸ ਦਾ ਕੀ ਇੰਪੈਕਟ ਪਏਗਾ। ਪਰ ਮੁੱਖ ਤੌਰ ਦੇ ਉੱਤੇ ਅ, ਜਿਹੜੇ ਕੰਸਲਟੈਂਟਸ ਜਾਂ ਜਿਹੜੇ ਉਹ ਲੋਕ ਫਰਾਡੂਲੈਂਟ ਏਜੰਟਸ ਜਿਹੜੇ ਕਿ ਇਸ ਸਿਸਟਮ ਦਾ ਅਬਿਊਜ਼ ਕਰ ਰਹੇ ਸਨ, ਉਹਨਾਂ ਦੀ ਹੁਣ ਮੰਜੀ ਗੋਲ ਜ਼ਰੂਰ ਹੋਏਗੀ, ਕਿਉਂਕਿ ਹੁਣ ਸਰਕਾਰ ਜੋ ਹੈ ਨਾ ਸਿਰਫ ਫਾਈਨਸ ਲਾ ਰਹੀ ਪਰ ਜੇਲ੍ਹ ਟਾਈਮਸ ਵੀ ਲੈ ਕੇ ਆ ਰਹੀ ਹੈ ਅਤੇ ਇਹ ਇੱਕ ਜਿਹੜਾ ਧੰਦਾ ਬਣ ਗਿਆ ਸੀ, ਇਹ ਰੁਕਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਕੈਨੇਡਾ ਦਾ ਨਾਂ ਜਿਹੜਾ ਹੈਗਾ ਬਹੁਤ ਬਦਨਾਮ ਹੋ ਰਿਹਾ ਸੀ। ਸੋ ਦੱਸ ਦਈਏ ਜੀ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ ਸੁਖੀ ਬਾਤ ਮੋਟਰਸ ਦੇ ਸਹਿਯੋਗ ਦੇ ਨਾਲ। ਇੱਕ ਪੰਜ ਚਾਰ ਤਿੰਨ ਸੱਤ ਫਰੇਜ਼ਰ ਹਾਈਵੇ ਸਰੀ ਵਿੱਚ ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਹੈ ਤੇ ਟਰੱਕ ਸੈਂਟਰ ਹੈਗਾ ਹੈ। ਹਰ ਕਿਸਮ ਦੇ ਟਰੱਕਸ ਤੇ ਗੱਡੀਆਂ ਦੇ ਵਿੱਚ ਇਹ ਮਾਹਰ ਹੈਗੇ ਨੇ। ਛੇ ਜ਼ੀਰੋ ਚਾਰ ਪੰਜ ਅੱਠ ਅੱਸੀ ਇੱਕ ਹਜ਼ਾਰ ਇਹਨਾਂ ਦਾ ਫੋਨ ਨੰਬਰ ਹੈ, ਛੇ ਜ਼ੀਰੋ ਚਾਰ ਪੰਜ ਅੱਠ ਜ਼ੀਰੋ ਇੱਕ ਹਜ਼ਾਰ। ਅ, ਕਿਸੇ ਵਜ੍ਹਾ ਕਾਰਨ ਐਜ਼ ਅ ਕੈਨੇਡੀਅਨ ਤੁਹਾਨੂੰ ਅਮਰੀਕਾ ਜਾਣ ਤੋਂ ਤੋਂ ਰੋਕਿਆ ਜਾ ਰਿਹਾ ਹੈ ਤਾਂ ਤੁਹਾਡੀ ਮਦਦ ਕਰ ਸਕਦੇ ਨੇ can Scott U S Entry Waiver Services ਤੋਂ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਛੇ ਦੋ ਇਕਾਸੀ ਚਾਲੀ, ਛੇ ਜ਼ੀਰੋ ਚਾਰ ਪੰਜ ਛੇ ਦੋ ਅੱਠ ਇੱਕ ਚਾਰ ਜ਼ੀਰੋ ਤੇ ਇਹਨਾਂ ਦਾ ਐਡਰੈਸ ਹੈ ਸੱਤ ਇੱਕ ਛੇ ਚਾਰ ਸਕਾਟ ਰੋਡ, ਸਰੀ। ਇਹ ਤੁਹਾਡੀ ਮਦਦ ਕਰਕੇ ਤੁਹਾਨੂੰ ਵੇਵਰ ਦਵਾ ਸਕਦੇ ਨੇ। ਤੇ ਫਾਈਨਲੀ ਸਾਡੇ ਅੱਜ ਦੇ ਸਪਾਂਸਰ ਨੇ ਭਰਤ ਜਿਊਲਰਸ। ਜੁਐਲਰੀ ਦੇ ਹਰ ਕਿਸਮ ਦੇ ਡਿਜ਼ਾਈਨ ਦੇ ਵਿੱਚ ਇਹ ਮਾਹਰ ਨੇ ਅਤੇ ਇਹਨਾਂ ਦਾ ਆਫਿਸ ਹੈਗਾ ਹੈ ਯੂਨਿਟ ਨੰਬਰ ਇੱਕ ਸੌ ਪੰਦਰਾਂ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਸਰੀ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਤੇ ਫੋਨ ਕਰ ਸਕਦੇ ਹੋ। ਕਰਦੇ ਹਾਂ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ, ਫਿਰ ਮੁਲਾਕਾਤ ਕਰਾਂਗੇ। ਮੇਰੇ ਨਾਲ ਸੰਪਰਕ ਕਰਨਾ ਹੋਏ ਤਾਂ ਛੇ ਜ਼ੀਰੋ ਚਾਰ ਛੇ ਜ਼ੀਰੋ ਤਿੰਨ ਪੰਜ ਸੱਤ ਪੰਜ ਪੰਜ ਦੇ ਉੱਤੇ ਦੁਨੀਆ ਭਰ ਤੋਂ WhatsApp ਰਾਹੀਂ ਸੰਪਰਕ ਕਰ ਸਕਦੇ ਹੋ ਜਾਂ ਫਿਰ ਈਮੇਲ ਕਰ ਸਕਦੇ ਹੋ harpreet singh show at gmail dot com। ਲੈਣਾ ਆਗਿਆ, ਫਿਰ ਮੁਲਾਕਾਤ ਕਰਾਂਗੇ। Have a safe day and enjoy yourself.